ਕੀ ਕੋਈ ਵਿਅਕਤੀ ਦਾਜ ਦੀ ਖਾਤਰ ਇੰਨਾ ਵੀ ਨੀਚੇ ਡਿੱਗ ਸਕਦਾ ਹੈ ਕਿ ਉਹ ਆਪਣੀ ਪਤਨੀ ਨੂੰ ਵਿਆਹ ਦੇ ਕੁਝ ਦਿਨਾਂ ਬਾਅਦ ਹੀ ਪਾਗਲਖਾਨੇ ਲੈ ਜਾਏ? ਜੇਕਰ ਤੁਸੀਂ ਸੋਚ ਰਹੇ ਹੋ ਨਹੀਂ, ਤਾਂ ਦਸ਼ਮੇਸ਼ ਨਗਰ ਦੀ ਰਹਿਣ ਵਾਲੀ ਇਸ ਪੀੜਤ ਲੜਕੀ ਦੀ ਜ਼ੁਬਾਨੀ ਸੁਣੋ ਕਿ ਉਹ ਆਖਿਰ ਕਹਿ ਕੀ ਰਹੀ ਹੈ।
ਹੀ ਔਖੇ ਸੌਖੇ ਹੋ ਕੇ 10 ਦਿਨਾਂ ਵਿੱਚ ਉਹ ਵਿਆਹ ਕੀਤਾ ਤੇ ਬੜੇ ਹੀ ਵਧੀਆ ਤਰੀਕੇ ਨਾਲ ਕੀਤਾ। ਤੇ ਜਾਂਦਿਆਂ ਹੀ ਮੇਰੇ ਨਾਲ 10 ਦਿਨ, ਉਹ 4 ਦਿਨ ਸਹੀ ਰਹੇ, 10 ਦਿਨ, ਤੇ ਬਾਅਦ ਵਿੱਚ ਉਹਨਾਂ ਨੇ ਮੈਨੂੰ ਜਾਣੀ ਕਿ ਮੇਰੇ ਨਾਲ ਬਹੁਤ ਟੌਰਚਰ ਕਰਨ ਡੈ ਪਏ, ਮੈਨੂੰ ਗਾਲੀ ਗਲੋਚ ਕਰਨ ਡੈ ਪਏ ਆ ਤੇ ਮੇਰੀ ਸੱਸ ਤੰਗ ਕਰਨ ਡੈ ਪਈ ਕਿ ਰਿਸ਼ਤੇ ਬੜੇ ਮੇਰੇ ਮੁੰਡੇ ਨੂੰ ਆਉਂਦੇ ਆ ਤੇ ਹੋਰ ਵੀ ਕਾਫੀ ਕੁਛ ਮੈਨੂੰ ਕਹਿ ਚੁੱਕੇ ਨੇ। ਮੈਨੂੰ ਮੈਂਟਲ ਹੋਸਪਿਟਲ, ਮੇਰੀ ਮੰਮੀ ਨੂੰ ਬਹਾਨੇ ਨਾਲ ਲਾ ਕੇ ਮੈਂਟਲ ਹੋਸਪਿਟਲ ਲੈ ਗਿਆ ਸੀ। ਮੈਨੂੰ ਡਾਕਟਰ ਕੋਲ ਲੈ ਜਾ ਕੇ ਕਹਿੰਦਾ, ਡਾਕਟਰ ਸਾਹਿਬ, ਇਹ ਕੋਠੇ ਤੇ ਜਾਂਦੀ ਏ, ਇਹ ਕਹਿੰਦੀ ਮੈਂ ਮਰ ਜਾਣਾ ਵਾ। ਡਾਕਟਰ ਨੇ ਮੇਰੀ ਗੱਲ ਨਹੀਂ ਸੁਣੀ। ਮੈਂ ਬੜੇ ਹੱਥ ਜੋੜੇ ਆ, ਪਰ ਉਹਨਾਂ ਨੇ ਮੇਰੇ ਨਾਲ ਜ਼ਬਰਦਸਤੀ ਟੀਕਾ ਲਵਾ ਦਿੱਤਾ। ਉਸ ਤੋਂ ਬਾਅਦ ਟੀਕਾ ਲਵਾ ਕੇ ਮੈਂ ਬੇਹੋਸ਼ੀ ਦੀ ਹਾਲਤ ਵਿੱਚ 4 ਦਿਨ ਰਹੀ ਹਾਂ।
ਮਾਮਲਾ ਗੰਭੀਰ ਹੈ, ਲਿਹਾਜ਼ਾ ਜ਼ਰੂਰਤ ਹੈ ਕਿ ਪੁਲਿਸ ਜਲਦੀ ਤੇ ਨਿਰਪੱਖ ਜਾਂਚ ਕਰੇ ਤਾਂ ਜੋ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇ।
ਇਹ ਸਰ ਕੰਪਲੇਂਟ ਆ ਪ੍ਰਭਜੋਤ ਕੌਰ ਵੱਲੋਂ, ਪ੍ਰਭਜੋਤ ਕੌਰ ਕੋਟ ਖਾਲਸਾ ਦੀ, ਅਗੇਂਸਟ ਲਖਵਿੰਦਰ ਸਿੰਘ husband ਆ ਤੇ ਉਹਨਾਂ ਦੀ ਸੱਸ ਵਗੈਰਾ ਸ਼ਿੰਦੋ ਤੇ ਗਗਨ ਦੇ ਅਗੇਂਸਟ ਹੈ ਲਾਡੀ। ਤੇ ਲੜਕੀ ਕਹਿੰਦੀ ਮੈਨੂੰ ਤੰਗ ਪਰੇਸ਼ਾਨ ਕਰ ਰਹੇ ਆ ਤੇ ਲੜਕੀ ਨੂੰ ਬਿਨਾਂ ਲੜਕੀ ਦੀ ਕੰਸੈਂਟ ਤੇ ਇਹਨਾਂ ਨੇ ਜਾ ਕੇ ਮੈਂਟਲ ਹਸਪੀਟਲ ਦਾ ਮੈਡੀਕਲ ਕਰਵਾਇਆ ਲੜਕੀ ਦਾ।
ਮਾਮਲਾ ਪੁਲਿਸ ਦੀ ਸ਼ਿਕਾਇਤ ਬੁੱਕ 'ਚ ਦਰਜ ਹੋ ਚੁੱਕਿਆ ਹੈ। ਹੁਣ ਦੇਖਣਾ ਜ਼ਰੂਰੀ ਹੈ ਕਿ ਪੁਲਿਸ ਆਪਣੀ ਜਾਂਚ ਕਦੋਂ ਤੱਕ ਪੂਰਾ ਕਰਕੇ ਪੀੜਤ ਨੂੰ ਇਨਸਾਫ ਤੇ ਦੋਸ਼ੀ ਨੂੰ ਸਜ਼ਾ ਦਿੰਦੀ ਹੈ। Amritsar ਤੋਂ ਗੁਰਿੰਦਰ ਸਾਗਰ, Jagbani ਟੀਵੀ।